ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਇੱਕ ਮੱਧ ਵਰਗੀ ਪਰਿਵਾਰ ਸੀ, ਜਿਸ ਵਿੱਚ ਪੰਜ ਕੁੜੀਆਂ ਸਨ ਅਤੇ ਕੋਈ ਪੁੱਤਰ ਨਹੀਂ ਸੀ। ਸਾਰੀ ਜ਼ਿੰਮੇਵਾਰੀ ਪਿਤਾ ਦੇ ਮੱਥੇ ਸੀ। ਸਭ ਤੋਂ ਵੱਡੀ ਧੀ ਕਮਲਾ ਸੀ, ਜਿਸ ਦਾ ਵਿਆਹ ਉਸਦੇ ਪਿਓ ਦੀ ਸਭ ਤੋਂ ਵੱਡੀ ਚਿੰਤਾ ਸੀ। ਕਈ ਵਾਰ ਵੱਡੇ ਘਰਾਂ ਤੋਂ ਵੀ ਰਿਸ਼ਤੇ ਆਉਂਦੇ, ਪਰ ਕਮਲਾ ਦਾ ਪਿਓ ਹਮੇਸ਼ਾ ਕਹਿੰਦਾ ਸੀ ਕਿ ਰਿਸ਼ਤਾ ਸਾਡੇ ਹਿਸਾਬ ਨਾਲ ਮੇਲ ਵਾਲਾ ਹੀ ਹੋਣਾ ਚਾਹੀਦਾ। ਇਸੇ ਦੌਰਾਨ ਇੱਕ ਰਿਸ਼ਤਾ ਆਇਆ ਮੁੰਡੇ ਸੁਰਿੰਦਰ ਦਾ, ਜਿਸ ਦੀ ਮਾਂ ਦੀ ਮੌਤ ਹੋ ਚੁੱਕੀ ਸੀ ਤੇ ਉਹ ਆਪਣੇ ਪਿਤਾ ਨਾਲ ਹੀ ਰਹਿੰਦਾ ਸੀ। ਇਹ ਰਿਸ਼ਤਾ ਕਮਲਾ ਦੇ ਪਿਓ ਨੂੰ ਚੰਗਾ ਲੱਗਿਆ ਤੇ ਜਦੋਂ ਗੱਲ ਚੱਲੀ ਤਾਂ ਉਸਨੇ ਹੱਥ ਜੋੜ ਕੇ ਕਿਹਾ ਕਿ ਮੈਂ ਆਪਣੀ ਧੀ ਤੋਂ ਇਲਾਵਾ ਹੋਰ ਕੁਝ ਨਹੀਂ ਦੇ ਸਕਦਾ। ਸੁਰਿੰਦਰ ਦੇ ਪਿਓ ਨੇ ਵੀ ਬੜੇ ਸਹਿਜ ਨਾਲ ਕਿਹਾ ਕਿ ਸਾਨੂੰ ਧੀ ਤੋਂ ਵੱਧ ਹੋਰ ਕੁਝ ਨਹੀਂ ਚਾਹੀਦਾ। ਇਸ ਤਰ੍ਹਾਂ ਕਮਲਾ ਦਾ ਵਿਆਹ ਹੋ ਗਿਆ। ਸਸੁਰ ਨੇ ਉਸ ਨੂੰ ਧੀ ਵਾਂਗ ਪਿਆਰ ਦਿੱਤਾ ਤੇ ਕਮਲਾ ਸੋਚਦੀ ਕਿ ਉਸ ਨੂੰ ਬਹੁਤ ਸੋਹਣਾ ਪਰਿਵਾਰ ਮਿਲਿਆ। ਪਰ ਹੌਲੀ-ਹੌਲੀ ਸੁਰਿੰਦਰ ਦੀ ਸੱਚਾਈ ਸਾਹਮਣੇ ਆਉਣ ਲੱਗੀ। ਦਿਨ ਦੇ ਸਮੇਂ ਕੁਝ ਹੋਰ ਤੇ ਰਾਤ ਦੇ ਸਮੇਂ ਕੁਝ ਹੋਰ। ਇੱਕ ਦਿਨ ਕਮਲਾ ਨੇ ਬਾਥਰੂਮ ਵਿੱਚ ਇੰਜੈਕਸ਼ਨ ਵੇਖੇ ਤਾਂ ਉਸ ਨੂੰ ਪਤਾ ਲੱਗਿਆ ਕਿ ਸੁਰਿੰਦਰ ਨਸ਼ੇ ਕਰਦਾ। ਜਦੋਂ ਉਸਨੇ ਸਹੁਰੇ ਨੂੰ ਦੱਸਿਆ ਕਿ ਉਹ ਕਹਿੰਦਾ ਕਿ ਤੂੰ ਖੁਸ਼ੀ ਨਾ ਖਰਾਬ ਕਰ, ਅਸੀਂ ਇਸ ਨੂੰ ਸੁਧਾਰ ਲਵਾਂਗੇ। ਉਸੇ ਦਿਨ ਕਮਲਾ ਨੂੰ ਇਹ ਵੀ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਪਰ ਸੁਰਿੰਦਰ ਦੀ ਨਸ਼ਿਆਂ ਦੀ ਲਤ ਦਿਨੋਂ-ਦਿਨ ਵੱਧਦੀ ਗਈ। ਜਦੋਂ ਕਮਲਾ ਨੇ ਹਸਪਤਾਲ ਵਿੱਚ ਪੁੱਤਰ ਨੂੰ ਜਨਮ ਦਿੱਤਾ, ਉਸ ਸਮੇਂ ਸੁਰਿੰਦਰ ਨਸ਼ੇ ਵਿੱਚ ਬੇਹੋਸ਼ ਪਿਆ ਸੀ। ਗਾਉਂ ਦੇ ਲੋਕ ਕਮਲਾ ਨੂੰ ਕਹਿੰਦੇ ਕਿ ਇਹ ਤਾਂ ਬਹੁਤ ਨਸ਼ੇ ਕਰਦਾ, ਪਰ ਉਸ ਦਾ ਸਹੁਰਾ ਸਮਝਾਉਂਦਾ ਕਿ ਸਾਡੇ ਘਰ ਰੋਟੀ ਬਣਾਉਣ ਵਾਲਾ ਕੋਈ ਨਹੀਂ ਸੀ, ਇਸ ਲਈ ਨਹੀਂ ਦੱਸਿਆ। ਚਾਰ ਸਾਲ ਬੀਤ ਗਏ। ਪੁੱਤਰ ਗੁਰਜੋਤ ਵੱਡਾ ਹੋ ਰਿਹਾ ਸੀ, ਪਰ ਸੁਰਿੰਦਰ ਨੇ ਘਰ ਦਾ ਸਾਰਾ ਸਮਾਨ ਤੇ ਜ਼ਮੀਨ ਵੇਚ ਦਿੱਤੀ। ਨਸ਼ਿਆਂ ਵਿੱਚ ਡੁੱਬ ਕੇ ਕਮਲਾ ਨਾਲ ਮਾਰ-ਪੀਟ ਵੀ ਕਰਨ ਲੱਗ ਗਿਆ। ਇੱਕ ਦਿਨ ਕਮਲਾ ਨੇ ਉਸ ਨੂੰ ਹਰ ਥਾਂ ਲੱਭਿਆ, ਪਰ ਉਹ ਨਾ ਮਿਲਿਆ। ਆਖਿਰਕਾਰ ਉਹ ਢਹੀ ਪਈ ਜਗ੍ਹਾ 'ਤੇ ਮਿਲਿਆ, ਜਿੱਥੇ ਮੱਥੇ ਵਿੱਚ ਸੂਈ ਚੁਭੀ ਹੋਈ ਸੀ, ਮੂੰਹੋਂ ਝੱਗ ਨਿਕਲ ਰਹੀ ਸੀ। ਕਮਲਾ ਨੇ ਚੀਕ ਕੇ ਸਹੁਰੇ ਨੂੰ ਬੁਲਾਇਆ ਤੇ ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਸੁਰਿੰਦਰ ਦੀ ਮੌਤ ਤੋਂ ਬਾਅਦ ਕਮਲਾ ਆਪਣੇ ਮਾਇਕੇ ਆ ਗਈ। ਪਰਿਵਾਰ ਨੇ ਉਸ ਦਾ ਦਰਦ ਵੇਖਿਆ ਤੇ ਸੋਚਿਆ ਕਿ ਹੁਣ ਇਸ ਦੀ ਜ਼ਿੰਦਗੀ ਮੁੜ ਬਣਾਉਣੀ ਚਾਹੀਦੀ ਹੈ। ਉਹਨਾਂ ਨੇ ਉਸ ਦੇ ਲਈ ਰਿਸ਼ਤਾ ਲੱਭਿਆ, ਜਿਸ ਵਿੱਚ ਮੁੰਡਾ ਤਲਾਕਸ਼ੁਦਾ ਸੀ, ਪਰ ਘਰ ਨੂੰ ਇੱਕ ਔਰਤ ਤੇ ਬੱਚੇ ਦੀ ਲੋੜ ਸੀ। ਕਮਲਾ ਦੇ ਪੁੱਤਰ ਨੂੰ ਉਹਨਾਂ ਨੇ ਆਪਣੇ ਵਾਂਗ ਸਵੀਕਾਰਿਆ ਤੇ ਇਸ ਤਰ੍ਹਾਂ ਕਮਲਾ ਦਾ ਦੂਜਾ ਵਿਆਹ ਹੋ ਗਿਆ। ਨਵਾਂ ਘਰ ਵਿੱਚ ਕਮਲਾ ਨੂੰ ਖੁਸ਼ੀ ਮਿਲਣ ਲੱਗੀ। ਗੁਰਜੋਤ ਨੂੰ ਪਿਓ ਦਾ ਪਿਆਰ ਮਿਲਿਆ। ਇੱਕ ਦਿਨ ਕਮਲਾ ਦਾ ਪਹਿਲਾ ਸਹੁਰਾ ਮੁਖਤਿਆਰ ਸਿੰਘ ਉਸ ਨੂੰ ਵੇਖਣ ਆ ਗਿਆ, ਪਰ ਘਰ ਦੇ ਅੱਗੇ ਤੇ ਕਮਲਾ ਨੇ ਉਸ ਨੂੰ ਵਾਪਸ ਮੁੜਾ ਦਿੱਤਾ। ਕਮਲਾ ਨੇ ਸਮਝਾਇਆ ਕਿ ਹੁਣ ਮੇਰੀ ਜ਼ਿੰਦਗੀ ਇੱਥੇ ਹੈ, ਪਰ ਬਲਵੰਤ ਨੇ ਇਹ ਗੱਲ ਸੁਣ ਲਈ ਅਤੇ ਇੱਕ ਬਜ਼ੁਰਗ ਤੋਂ ਸਾਰੀ ਸੱਚਾਈ ਪੁੱਛੀ। ਸੱਚਾਈ ਜਾਣ ਕੇ ਬਲਵੰਤ ਖੁਦ ਗੁਰਜੋਤ ਦੇ ਦਾਦੇ ਕੋਲ ਗਿਆ, ਕਿਹਾ ਕਿ ਹੁਣ ਤੁਸੀਂ ਮੇਰੇ ਗੁਰਜੋਤ ਦੇ ਦਾਦਾ ਹੋ, ਤੁਸੀਂ ਮੇਰੇ ਨਾਲ ਰਹੋਗੇ। ਗੁਰ ਮੁਖਤਿਆਰ ਨੇ ਆਂਸੂਆਂ ਨਾਲ ਬਲਵੰਤ ਨੂੰ ਗਲੇ ਲਾਇਆ, ਉਹਨਾਂ ਦੇ ਘਰ ਗਿਆ। ਹੁਣ ਬਲਵੰਤ ਨੂੰ ਨਾ ਸਿਰਫ ਪਿਓ ਦਾ ਪਿਆਰ ਮਿਲਿਆ, ਸਗੋਂ ਦਾਦੇ ਦਾ ਵੀ ਗੁਰਜੋਤ ਨੂੰ ਪਿਆਰ ਮਿਲਿਆ। ਹਰ ਵੇਲੇ ਉਸ ਨਾਲ ਖੇਡਦਾ, ਹੱਸਦਾ, ਉਸ ਦੀ ਪਰਵਾਹ ਕਰਦਾ, ਪਰ ਕਿਸਮਤ ਕੁਝ ਹੋਰ ਹੀ ਮਨਜ਼ੂਰ ਸੀ। ਸਿਰਫ ਦੋ ਮਹੀਨੇ ਬਾਅਦ ਮੁਖਤਿਆਰੇ ਦੀ ਮੌਤ ਹੋ ਗਈ। ਘਰ ਵਿੱਚ ਦੁਬਾਰਾ ਸੋਗ ਛਾ ਗਿਆ, ਪਰ ਇਸ ਵਾਰ ਬਲਵੰਤ ਨੇ ਅਗਨੀ ਦੇ ਸੰਸਕਾਰ ਦੀ ਜ਼ਿੰਮੇਵਾਰੀ ਆਪਣੇ ਮੱਥੇ ਲਈ। ਉਹ ਰੋਂਦਾ ਹੋਇਆ ਕਹਿੰਦਾ ਕਿ ਮੈਨੂੰ ਆਪਣਾ ਪਿਓ ਮਿਲਿਆ ਸੀ, ਪਰ ਉਹਨਾਂ ਨੇ ਮੈਨੂੰ ਉਹ ਪਿਆਰ ਦਿੱਤਾ ਜੋ ਇੱਕ ਪੁੱਤਰ ਨੂੰ ਮਿਲਣਾ ਚਾਹੀਦਾ ਸੀ। ਅੱਜ ਮੈਂ ਉਹਨਾਂ ਦਾ ਪੁੱਤਰ ਬਣ ਕੇ ਉਹਨਾਂ ਨੂੰ ਅੰਤਿਮ ਅੱਗ ਦੇ ਰਿਹਾ। ਕਮਲਾ ਦੀਆਂ ਅੱਖਾਂ ਆਂਸੂਆਂ ਨਾਲ ਭਰ ਗਈਆਂ, ਪਰ ਉਸਨੇ ਮਹਿਸੂਸ ਕੀਤਾ ਕਿ ਰਿਸ਼ਤੇ ਦੇ ਖੂਨ ਨਹੀਂ ਦੇ ਨਹੀਂ, ਸਗੋਂ ਦਿਲ ਦੇ ਹੁੰਦੇ ਹਨ। ਉਹਦੀ ਜ਼ਿੰਦਗੀ ਮੁਸ਼ਕਲ ਵਿੱਚੋਂ ਗੁਜ਼ਰ ਕੇ ਹੁਣ ਇੱਕ ਨਵੀਂ ਮੰਜ਼ਿਲ ਵੱਲ ਵੱਧ ਰਹੀ ਹੈ। ਪਲੀਜ਼ ਸਬਸਕ੍ਰਾਈਬ kahaniyan jk channel, comment, like, share ਜ਼ਰੂਰ ਕਰਿਓ ਜੀ। Thank you, ਧੰਨਵਾਦ।